ਹਾਂਜੀ ਜੀ, ਇੱਕ ਜੀ ਸਾਡੇ ਬੜੇ ਮਾਣਯੋਗ ਤੇ ਬੜੇ ਸਤਿਕਾਰਯੋਗ ਆ, ਸਾਡੇ ਵੀਰ ਭਰਾ ਈ ਆ, ਤੇ ਉਹਨਾਂ ਦਾ ਸਾਡੇ ਨਾਲ ਗੱਲ ਈ ਚਲੋ ਬਾਅਦ ਚ ਹੋਈ ਆ। ਸਾਡੇ ਰੋਸ਼ੀ ਵੀਰ ਜੀ ਹੁਣੀ ਆ, ਨਾਲ ਮੰਨੂ ਵੀਰ ਜੀ ਹੁਣੀ ਆ, ਨਾਲ ਮੁੱਖਾ ਵੀਰ ਹੈਗਾ ਵਾ, ਠੀਕ ਆ। ਤੇ ਉਹ ਆਪਣੇ ਜਿਹੜੇ ਆ ਭਲਵਾਨ ਹੁਣੀ ਆ, ਭਲਵਾਨ ਹੁਣਾਂ ਦੇ ਵੀ ਬੜੇ ਨਜ਼ਦੀਕੀ ਆ। ਹਾਂਜੀ, ਦੱਸੋ ਜੀ, ਕਿੱਦਾਂ ਤੁਹਾਡਾ ਪਿਆਰ ਉਹਨਾਂ ਦੇ ਨਾਲ, ਰੋਸ਼ੀ ਵੀਰ ਜੀ ਨਾਲ?
ਰੋਸ਼ੀ ਵੀਰ ਨਾਲ ਬਹੁਤ ਆਪਣਾ ਪਿਆਰ ਹੈ ਜੀ।
ਅੱਛਾ ਜੀ, ਇਹ ਛੱਤ ਇਹ ਰਾਣੇ ਭਲਵਾਨ ਜੀ ਹੁਣਾਂ ਦੀ ਆ।
1.5 ਸਾਲ ਹੋਇਆ ਜੀ ਆਪਾਂ ਨੂੰ।
ਅੱਛਾ, 1.5 ਸਾਲ ਦੇ ਵਿੱਚ ਤੁਸੀਂ ਸ਼ੌਂਕ ਦੇ ਵਿੱਚ ਆਏ ਜੋ।
ਹਾਂਜੀ, ਇਹ ਚੀਜ਼ ਦਾ ਨਹੀਂ ਪਤਾ ਹੁੰਦਾ ਤੇ ਆਪਾਂ ਨੂੰ ਉਸਤਾਦ ਹੋਣੀ ਹੈਂਡਲ ਕਰਦੇ ਨੇ ਪੂਰਾ ਗਾੜੀਓਂ।
ਅੱਛਾ, ਅੱਗੋਂ ਤੁਹਾਡੇ ਨਾਲ ਮਤਲਬ ਜਿਹੜੀ ਵੀ ਗੱਲ ਆ ਸ਼ੇਅਰ ਕਰਦੇ ਆ।
ਪੂਰਾ ਕਰਦੇ ਨੇ ਉਸਤਾਦ ਹੋਣੀ ਵੀ ਕੋਈ ਵੀ ਚੀਜ਼ ਹੋਏ ਆਪਾਂ ਅੱਧੀ ਰਾਤ ਫੋਨ ਕਰੀਏ, ਉਸਤਾਦ ਹੋਣੀ ਦੱਸਦੇ ਨੇ ਵੀ ਇਦਾਂ ਕਰੋ।
ਇਦਾਂ ਕਰੋ।
ਤੇ ਫਿਰ ਅਸੀਂ ਉਦਾਂ ਉਸਤਾਦ ਹੋਣਾਂ ਕਹਿਣ ਤੇ ਚੱਲੀਦਾ।
ਚੱਲੀਦਾ ਵਾ, ਠੀਕ। ਆਹੋ, ਬਿਲਕੁਲ ਜੀ, ਉਹ ਰਾਬਤਾ ਹੋਣਾ ਚਾਹੀਦਾ ਵਾ, ਫਿਰ ਵੀ ਇਹ ਜਿਹੜੀ ਚੀਜ਼ ਦੀ ਨਹੀਂ ਲੋੜ ਹੈਗੀ, ਤੁਸੀਂ ਪੁੱਛ ਸਕਦੇ ਜੋ। ਤੇ ਅਮਰਜੋਤ ਭਾਜੀ ਨਾਲ ਵੀ ਤੁਹਾਡਾ ਕਾਫੀ ਪਿਆਰ ਆ, ਦਿਲੋਂ ਪਿਆਰ ਆ। ਠੀਕ ਆ। ਆਹੋ, ਤੇ ਕੋਈ ਗੱਲ ਨਾ ਸਮਝ। ਹਾਂਜੀ ਜੀ, ਇੱਕ ਜੀ ਸਾਡੇ ਬੜੇ ਮਾਣਯੋਗ ਤੇ ਬੜੇ ਸਤਿਕਾਰਯੋਗ ਆ, ਸਾਡੇ ਵੀਰ ਭਰਾ ਈ ਆ, ਤੇ ਉਹਨਾਂ ਦਾ ਸਾਡੇ ਨਾਲ ਗੱਲ ਈ ਚਲੋ ਬਾਅਦ ਚ ਹੋਈ ਆ। ਸਾਡੇ ਰੋਸ਼ੀ ਵੀਰ ਜੀ ਹੁਣੀ ਆ, ਨਾਲ ਮੰਨੂ ਵੀਰ ਜੀ ਹੁਣੀ ਆ, ਨਾਲ ਮੁੱਖਾ ਵੀਰ ਹੈਗਾ ਵਾ, ਠੀਕ ਆ। ਤੇ ਉਹ ਆਪਣੇ ਜਿਹੜੇ ਆ ਭਲਵਾਨ ਹੁਣੀ ਆ, ਭਲਵਾਨ ਹੁਣਾਂ ਦੇ ਵੀ ਬੜੇ ਨਜ਼ਦੀਕੀ ਆ। ਹਾਂਜੀ, ਦੱਸੋ ਜੀ, ਕਿੱਦਾਂ ਤੁਹਾਡਾ ਪਿਆਰ ਉਹਨਾਂ ਦੇ ਨਾਲ, ਰੋਸ਼ੀ ਵੀਰ ਜੀ ਨਾਲ?
ਰੋਸ਼ੀ ਵੀਰ ਨਾਲ ਬਹੁਤ ਆਪਣਾ ਪਿਆਰ ਹੈ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ।
ਵੀ ਬਹੁਤ ਆਪਣੇ ਭਰਾਵਾਂ ਉਸਤਾਦਾਂ ਵਰਗੇ ਵੀ ਭਰਾ ਨੇ ਵੱਡੇ ਸਾਡੇ ਤੋਂ।
ਠੀਕ ਹੈ।
ਹਾਂਜੀ, ਬਹੁਤ ਇੱਜ਼ਤ ਕਰਦੇ ਨੇ ਆਪਣੀ।
ਠੀਕ ਹੈ।
ਹਾਂਜੀ, ਹਾਂਜੀ।
ਨਹੀਂ, ਨਹੀਂ ਜੀ, ਬਿਲਕੁਲ, ਬਿਲਕੁਲ। ਭਰਾ ਵਾ ਜੀ, ਜਿਹੜੀ ਗੱਲੋਂ ਭਰਾ, ਦਿਲ ਸਾਫ਼ ਦੇ ਬੰਦੇ ਜੋ ਭਾਜੀ ਉਹ। ਹਾਂਜੀ, ਬਾਬਾ ਨਾਨਕ ਨਾਲ ਸਿੱਧੀਆਂ ਗੱਲਾਂ ਜੁੜਦੀਆਂ ਉਹਨਾਂ ਦੀਆਂ, ਜੁੜਦੀਆਂ।
ਬਹੁਤ, ਹਾਂਜੀ।
ਆਹੋ, ਤੇ ਆਹ ਤੁਸੀਂ ਕਹਿਣ ਡਏ ਹੋ ਗਿਫਟ।
ਇਹ ਰੋਸ਼ੀ ਵੀਰ ਨੇ ਭੇਜਿਆ ਆਪਣਾ ਗਿਫਟ, ਸਮਰਵੀਰ ਨੂੰ ਦਿੱਤਾ ਸੀ ਇਹ।
ਇਹ ਸਮਰਵੀਰ ਨੂੰ, ਲਓ ਜੀ ਸਮਰਵੀਰ ਜੀ, ਇਹ ਤੁਹਾਨੂੰ ਗਿਫਟ ਦਿੱਤਾ ਸੀ।
ਇਹ ਸਮਰਵੀਰ ਨੂੰ ਦੇ ਗਿਆ ਸੀ ਰੋਸ਼ੀ ਵੀਰ ਗਿਫਟ।
ਅੱਛਾ, ਰੋਸ਼ੀ ਵੀਰ, ਕਿਆ ਬਾਤ ਹੈ ਜੀ, ਗਿਫਟ ਵੀ ਦਿੱਤਾ ਤੇ ਵਾਕਈ ਕੋ ਪਤਾ ਲੱਗਦਾ ਵੀ ਇਹ ਗਿਫਟ ਦਿੱਤਾ ਵਾ। ਲਓ ਜੀ ਰੋਸ਼ੀ ਵੀਰ ਜੀ, ਤੁਹਾਡਾ ਭੇਜਿਆ ਗਿਫਟ ਬਾ ਕਮਾਲ ਆ, ਪਰ ਜਿਹੜਾ ਮੇਰਾ ਗਿਫਟ ਤੁਹਾਡੇ ਕੋਲ ਪਿਆ ਵਾ ਤੇ ਇਹ ਹੁਣ ਤੁਸੀਂ ਕਿੱਦਾਂ ਦੇਣਾ? ਇਹ ਮੇਰੇ ਤੇ ਭਰਾ ਵੱਡੇ, ਕਰਾਇਓ ਕੁੰਦੇ ਦਾ ਸ਼ੌਂਕ। ਆਪਣਾ ਤੇ ਪੂਰਾ ਭਰਾਵਾਂ ਵਾਂਗੂ ਪਿਆਰ ਆ ਰੋਸ਼ੀ ਵੀਰ ਹੋਣਾਂ ਨਾਲ।
ਹਾਂਜੀ, ਹਾਂਜੀ। ਵਿੱਚੋਂ ਕੱਟੇ ਆ।
ਲਓ ਜੀ, ਆਹ ਵਿੱਚੋਂ ਥੋੜੇ ਕੱਟੇ ਆ, ਸਰੀ ਹੋਣ ਵਾਲੇ ਆ। ਤੇ ਆ ਜੀ, ਇਹ ਰੋਸ਼ੀ ਵੀਰ ਜੀ ਨਾਲ ਨੇ ਗਿਫਟ ਕੀਤਾ, ਸਮਰ ਵੀਰ ਨੂੰ ਗਿਫਟ ਕੀਤਾ ਵਾ। ਹਾਂਜੀ। ਤੇ ਨਾਲ ਰਾਣੇ ਭਾਈ ਨੂੰ ਕੀਤਾ ਗਿਫਟ। ਹਾਂਜੀ। ਤੇ ਇਹ ਜਿਹੜੇ ਵੀ ਛੱਤ ਦੇ ਉੱਤੇ ਕੋਈ ਵੀ ਵਿਚਾਰ ਵਟਾਂਦਰਾ ਵੀ ਕਰਨਾ ਹੋਵੇ ਤੇ ਵੈਸੇ ਵੀ ਤੁਸੀਂ ਰੋਸ਼ੀ ਭਾਈ ਦੇ ਟੱਚ 'ਚ ਹੀ ਰਹਿੰਦੇ ਜੋ।
ਨਹੀਂ, ਭਰਾ ਹੀ ਆਪਣਾ ਵੀ।
ਭਰਾ ਹੀ ਆ, ਬਿਲਕੁਲ ਜੀ। ਰੋਸ਼ੀ ਵੀਰ ਜੀ, ਤੇ ਤੁਹਾਡੇ ਕਰਕੇ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਚੈਂਪੀਅਨ ਹੋਏ ਆ ਜੀ, ਆਲ ਅੰਮ੍ਰਿਤਸਰ ਚੈਂਪੀਅਨ ਕਵਾਂਗੇ ਆਪਾਂ ਇਹਨਾਂ ਨੂੰ, ਕਿਉਂਕਿ ਜਿਹੜੇ ਆਪਣੇ ਕੰਵਰ ਉਸਤਾਦ ਜੀ ਆ ਕੈਨੇਡਾ ਵਾਲੇ, ਉਹ ਆਲ ਅੰਮ੍ਰਿਤਸਰ ਹੀ ਸ਼ੌਂਕ ਕਰਾਉਂਦੇ ਆ, ਤੇ ਤੁਸੀਂ ਆਲ ਅੰਮ੍ਰਿਤਸਰ ਹੀ ਇਹ ਛੱਤ ਚੈਂਪੀਅਨ ਹੋਈ ਆ, ਸੈਕਿੰਡ ਪ੍ਰਾਈਜ਼ ਚੁੱਕਿਆ ਇਹਨੇ ਆਲ ਅੰਮ੍ਰਿਤਸਰ ਦੇ ਵਿੱਚੋਂ।
ਰੋਸ਼ੀ ਵੀਰ ਨੇ ਭੇਜਿਆ ਗਿਫਟ ਭਾਜੀ।
ਇਹ ਵੀ ਉਧਰੋਂ? ਠੀਕ। ਲਓ ਜੀ, ਆ ਰੋਸ਼ੀ ਵੀਰ ਜੀ, ਤੁਸੀਂ ਆ ਸੈਕਿੰਡ ਪ੍ਰਾਈਜ਼ ਜਿਹੜਾ ਇਧਰ ਗਿਫਟ ਭੇਜਿਆ, ਇਹ ਵੀ ਬਾ ਕਮਾਲ ਹੀ ਭੇਜਿਆ।
ਹਾਂਜੀ।
ਹਾਂ, ਇਹ ਤੋਂ ਭਾਵੇਂ ਰੋਸ਼ੀ ਵੀਰ ਨੂੰ ਪਤਾ ਵਾ ਪਾਰਸ ਕੀ ਕਹਿੰਦੇ ਆ, ਉਹਨਾਂ ਤੁਹਾਨੂੰ ਆਪੇ ਦੱਸ ਦੇਣਾ ਵੀ ਇਹ ਬਾਠ ਆਇਆ ਸੀ ਤੇ ਪਾਰਸ ਕਹਿੰਦਾ ਸੀ, ਇਹ ਚੋਂ ਪਾਰਸ ਬਣਨਗੇ ਕਿ ਨਹੀਂ ਬਣਨਗੇ।
ਸ਼ੌਂਕ ਕਰੋ ਭਾਜੀ ਪੂਰਾ।
ਹਾਂ, ਇਹ ਲਓ ਜੀ, ਮੈਂ ਬਿਲਕੁਲ کیا بات۔ روشی ਵੀਰ ਜੀ, ਇਹਦੇ ਨਾਲ ਕੋਈ ਪਾਰਸ ਲੱਗੇ ਤੇ ਬੜੇ ਵਧੀਆ ਅੱਗੋਂ ਪਾਰਸ ਬਣ ਸਕਦੇ ਆ, ਟੈਡੀ ਵੀ ਬਣ ਸਕਦੇ ਆ। ਉੱਤੋਂ ਕਲਰ ਵੀ ਬਹੁਤ ਪਿਆਰਾ ਵਾ। ਠੀਕ ਆ।
ਇਹ ਤਾਂਬੇ ਜਲਦਾ ਚ।
ਆਹੋ, ਇਹ ਤਾਂਬਲਿਆਂ ਚੋਂ ਕਹਿ ਲਓ, ਗਲਬਿਆਂ ਚੋਂ ਕਹਿ ਲਓ, ਗੁਲਾਬਸਰਿਆਂ ਚੋਂ ਕਹਿ ਲਓ, ਕੋਈ ਵੀ ਕਹਿ ਲਓ।
ਗੁਲਾਬ ਰੰਗੇ ਜਲਦਾ।
ਹਾਂ, ਠੀਕ ਹੈ ਜੀ।
ਇਹ ਬਹੁਤ ਉੱਡਿਆ ਰੋਸ਼ੀ ਵੀਰ ਕੋਲ।
ਰੋਸ਼ੀ ਵੀਰ ਕੋਲ?
ਬਹੁਤ ਉੱਡਿਆ।
ਠੀਕ ਹੋ ਗਿਆ ਜੀ, ਠੀਕ ਹੋ ਗਿਆ। ਬਸ, ਤੇ ਰੋਸ਼ੀ ਵੀਰ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ, ਠੀਕ ਆ। ਤੇ ਅੱਜ ਅਸੀਂ ਆਏ ਹਾਂ ਰਾਣੇ ਵੀਰ ਜੀ ਹੁਣਾਂ ਕੋਲ, ਰਾਣੇ ਭਲਵਾਨ ਜੀ ਹੁਣਾਂ ਕੋਲ, ਠੀਕ ਆ। ਤੇ ਹੁਣ ਇਜਾਜ਼ਤ ਦਿਓ ਸਾਨੂੰ, ਅਸੀਂ ਜਾ ਰਹੇ ਹਾਂ। ਤੇ ਬਾਕੀ ਤੁਹਾਡਾ ਜ਼ਿਕਰ ਇਹਨਾਂ ਨੇ ਕਰਤਾ ਵਾ ਜੀ ਵਿੱਚ, ਠੀਕ ਆ। ਅੱਛਾ, 1.5 ਸਾਲ ਦੇ ਵਿੱਚ ਤੁਸੀਂ ਸ਼ੌਂਕ ਦੇ ਵਿੱਚ ਆਏ ਜੋ। ਹਾਂਜੀ। ਤੇ ਇਹਦਾ ਮਤਲਬ ਕਿ ਫਿਰ ਟੂਰਨਾਮੈਂਟ ਤੁਸੀਂ ਪਹਿਲਾਂ ਹੀ ਖੇਡਿਆ?
ਹਾਂਜੀ, ਪਹਿਲੀ ਛੱਤ ਆਪਣੀ, ਪਹਿਲੀ ਟੂਰਨਾਮੈਂਟ ਖੇਡਿਆ ਭਾਜੀ।
ਅੱਛਾ, ਪਹਿਲਾ ਟੂਰਨਾਮੈਂਟ ਖੇਡਿਆ ਤੇ ਪਹਿਲੇ ਦੇ ਵਿੱਚ ਹੀ ਮਹਾਰਾਜ ਨੇ ਤੁਹਾਨੂੰ ਫਲ ਵੀ ਪਾਇਆ ਵਾ, ਠੀਕ ਆ। ਤੇ ਮਿਹਨਤ ਵੀ ਕਾਫੀ ਕੀਤੀ ਫਿਰ?
ਚਲੋ, ਉਹ ਤੇ ਮਹਾਰਾਜ ਦਾ ਹੱਥ ਵੱਸ ਹੁੰਦਾ। ਹਾਂਜੀ। ਪਰ ਜ਼ੋਰ ਲਾਈਦਾ ਦਿਨ ਰਾਤ ਹੀ।
ਦਿਨ ਰਾਤ ਉਹ ਸਾਰ ਬਿਲਕੁਲ ਜੀ ਲਾਈਦਾ ਵਾ।
ਜੇ ਕਿਸੇ ਚੀਜ਼ ਦਾ ਨਹੀਂ ਪਤਾ ਹੁੰਦਾ ਤੇ ਆਪਾਂ ਨੂੰ ਉਸਤਾਦ ਹੋਣੀ ਹੈਂਡਲ ਕਰਦੇ ਨੇ ਪੂਰਾ ਗਾੜੀਓਂ।
ਅੱਛਾ, ਅੱਗੋਂ ਤੁਹਾਡੇ ਨਾਲ ਮਤਲਬ ਜਿਹੜੀ ਵੀ ਗੱਲ ਆ ਸ਼ੇਅਰ ਕਰਦੇ ਆ।
ਪੂਰਾ ਕਰਦੇ ਨੇ ਉਸਤਾਦ ਹੋਣੀ ਵੀ ਕੋਈ ਵੀ ਚੀਜ਼ ਹੋਏ ਆਪਾਂ ਅੱਧੀ ਰਾਤ ਫੋਨ ਕਰੀਏ, ਉਸਤਾਦ ਹੋਣੀ ਦੱਸਦੇ ਨੇ ਵੀ ਇਦਾਂ ਕਰੋ।
ਇਦਾਂ ਕਰੋ।
ਤੇ ਫਿਰ ਅਸੀਂ ਉਦਾਂ ਉਸਤਾਦ ਨਾਲ ਕਹਿਣ ਤੇ ਚੱਲੀਦਾ।
ਚੱਲੀਦਾ ਵਾ, ਠੀਕ। ਆਹੋ, ਬਿਲਕੁਲ ਜੀ, ਉਹ ਰਾਬਤਾ ਹੋਣਾ ਚਾਹੀਦਾ ਵਾ, ਫਿਰ ਵੀ ਇਹ ਜਿਹੜੀ ਚੀਜ਼ ਦੀ ਨਹੀਂ ਲੋੜ ਹੈਗੀ, ਤੁਸੀਂ ਪੁੱਛ ਸਕਦੇ ਜੋ। ਹਾਂਜੀ। ਤੇ ਅਮਰਜੋਤ ਭਾਜੀ ਹੁਣਾਂ ਨਾਲ ਵੀ ਤੁਹਾਡਾ ਕਾਫੀ ਪਿਆਰ ਆ, ਦਿਲੋਂ ਪਿਆਰ ਆ। ਠੀਕ ਆ। ਆਹੋ, ਤੇ ਕੋਈ ਗੱਲ ਨਾ ਸਮਝ ਆਵੇ, ਕੁਝ ਵੀ ਹੋਵੇ, ਅਮਰਜੋਤ ਭਾਈ ਨਾਲ ਵੀ ਤੁਸੀਂ ਕਰ ਲੈਂਦੇ ਜੋ ਗੱਲ।
ਕਰੀਦੀ ਭਾਜੀ ਸਾਰੀ ਗੱਲ ਸ਼ੇਅਰ।
ਸਾਰੀ ਸ਼ੇਅਰ ਕਰੀਦੀ ਆ। ਤੇ ਲਓ ਜੀ, 1.5 ਸਾਲ ਹੋਇਆ ਸ਼ੌਂਕ ਦੇ ਵਿੱਚ ਆਏ ਨੂੰ, ਤੇ 1.5 ਸਾਲ ਦੇ ਵਿੱਚ ਇਹਨਾਂ ਨੇ ਆਹ ਪਹਿਲਾ ਹੀ ਟੂਰਨਾਮੈਂਟ ਜਿਹੜਾ 2025 ਦਾ ਬੱਚਿਆਂ ਵਾਲਾ ਖੇਡਿਆ ਵਾ, ਤੇ ਇਹ ਛੱਤ ਚੈਂਪੀਅਨ ਹੋਈ ਆ ਜੀ, ਠੀਕ ਆ। ਫਸਟ, ਸੈਕਿੰਡ, ਥਰਡ ਚੈਂਪੀਅਨ ਹੀ ਹੁੰਦਾ ਵਾ। ਤੇ ਇਹਨਾਂ ਦਾ ਸੈਕਿੰਡ ਇਨਾਮ ਹੈ ਨਾ ਤੁਹਾਡਾ? ਹਾਂਜੀ, ਹਾਂਜੀ। ਹਾਂਜੀ, ਸੈਕਿੰਡ ਇਨਾਮ ਜੀ ਰਾਣੇ ਭਲਵਾਨ ਜੀ ਹੁਣਾਂ ਦਾ ਲੱਗਾ ਵਾ, ਠੀਕ ਆ। ਤੇ ਮੈਂ ਇਹਨਾਂ ਨੂੰ ਹੁਣ ਵੀਰ ਜੀ ਨਹੀਂ, ਭਲਵਾਨ ਜੀ ਕਹਾਂਗਾ। ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿ ਮੈਂ ਭਲਵਾਨ ਜੀ ਕਿਉਂ ਕਿਹਾ ਵਾ। ਆਹ ਵੇਖ ਲਓ ਤੁਸੀਂ ਵੀਰ ਜੀ ਹੁਣਾਂ ਦਾ ਚਿਹਰਾ, ਇੱਧਰੋਂ ਵੀ ਮੈਂ ਵਿਖਾ ਦਾਂ, ਠੀਕ ਆ। ਤੇ ਸਿਆਣੇ ਬੰਦੇ ਨੇ ਆਪੇ ਸਮਝ ਜਾਣਾ ਮੈਂ ਭਲਵਾਨ ਜੀ ਕਿਉਂ ਕਿਹਾ ਵਾ, ਠੀਕ ਆ ਜੀ। ਤੇ ਆਪਣਾ ਕਬੱਡੀ ਦੇ ਵਿੱਚ ਨਾਂ ਵੀ ਰਾਣਾ ਵੰਝ ਹੀ?
ਨਹੀਂ, ਰਾਣਾ ਜੀ ਭਾਜੀ।
ਕੱਲੇ ਉਹ ਚ ਰਾਣਾ ਹੀ ਚੱਲਦਾ ਸੀ। ਠੀਕ ਹੈ, ਕਬੱਡੀ ਦੇ ਵਿੱਚ, ਕਬੱਡੀ ਦੇ ਵੀ ਦਾਅ ਪੇਚ ਪੂਰੀ ਆ ਜੀ। ਕਿੰਨਾ ਚਿਰ ਸਾਲ ਖੇਡੀ ਕਬੱਡੀ?
ਕਬੱਡੀ ਨਹੀਂ ਭਾਜੀ, ਭਲਵਾਨੀ।
ਭਲਵਾਨੀ ਕੀਤੀ। ਅੱਛਾ, ਕਿੰਨਾ ਚਿਰ ਸਾਲ ਕੀਤੀ ਭਲਵਾਨੀ?
7 ਸਾਲ ਕੀਤੀ ਆ।
7 ਸਾਲ ਭਲਵਾਨੀ ਕੀਤੀ ਆ। ਵੇਖੋ ਜੀ, 7 ਸਾਲ ਭਲਵਾਨੀ ਕੀਤੀ ਆ ਰਾਣੇ ਵੀਰ ਜੀ ਹੁਣਾਂ ਨੇ। ਤੇ ਭਲਵਾਨੀ ਕੋਈ ਸੌਖੀ ਗੱਲ ਨਹੀਂ ਆ ਭਲਵਾਨੀ ਕਰਨੀ, ਠੀਕ ਆ। ਭਲਵਾਨੀ ਦੇ ਹਰੇਕ ਦਾਅ ਪੇਚ ਜਿਹੜੇ ਆ, ਉਹ ਰਾਣੇ ਵੀਰ ਹੋਣਾਂ ਨੂੰ ਆਉਂਦੇ ਹੈਗੇ ਆ। ਤੇ ਇੱਕ ਬੜੀ ਵਧੀਆ ਗੱਲ ਆ ਕਿ ਰਾਣੇ ਵੀਰ ਜੀ ਹੋਣਾਂ ਦੀ ਜਿਹੜੀ ਹੁਣ ਚਾਹਤ ਥੋੜ੍ਹੀ ਕਬੂਤਰਾਂ ਵਾਲੇ ਬਨੇ ਹੋਈ ਆ।
ਹਾਂਜੀ, ਹਾਂਜੀ।
ਠੀਕ ਆ, ਤੇ ਸਾਨੂੰ ਉਮੀਦ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਸ਼ੌਂਕ ਜਿਹੜਾ ਵਾ ਇਹ ਵਧੇਗਾ ਤੇ ਇਸ ਏਰੀਏ ਦਾ ਸ਼ੌਂਕ ਵੀ ਵਧੇਗਾ, ਹਨਾ ਅਮਰਜੋਤ ਭਾਈ, ਇਦਾਂ ਹੀ ਆ?
ਹਾਂਜੀ, ਹਾਂਜੀ ਭਾਜੀ।
ਰਾਣੇ ਭਾਈ ਦੀ ਵੀ ਸਪੋਰਟ ਹੋ ਗਈ।
ਪੂਰੀ, دوواں ਨੇ اک ਜੀ ਪੂਰੀ ਸਪੋਰਟ।
ਪੂਰੀ ਸਪੋਰਟ ਆ। ਤੇ ਅਮਰਜੋਤ ਭਾਈ ਤੁਹਾਡੀ ਤੇ ਹੈ ਹੀ ਹੈ ਵਾ ਨਾਲ, ਹਨਾ?
ਆਹੋ, ਤੇ ਜਦੋਂ ਦੋਵੇਂ ਭਰਾ ਤੁਸੀਂ ਸਪੋਰਟ ਕਰੋਗੇ ਤੇ ਚਲੋ ਆਲ ਅੰਮ੍ਰਿਤਸਰ ਨਹੀਂ, ਏਰੀਏ ਦੀ ਕਬੂਤਰਬਾਜੀ ਕਾਫੀ ਹੱਦ ਤੱਕ ਵਧੀਆ ਹੋ ਜਾਏਗੀ, ਹਨਾ? ਤੇ ਇਹ ਜੀ ਜਿਹੜਾ ਬੇਬੀ ਪੀਜਨ ਟੂਰਨਾਮੈਂਟ ਹੋਇਆ ਵਾ, ਤੇ ਇਹਦੇ ਵਿੱਚ ਰਾਣੇ ਵੀਰ ਜੀ, ਜਿਹੜੇ ਬੱਚੇ ਆ ਤੁਸੀਂ ਪਹਿਲਾਂ ਇਹ ਦੱਸ ਦਿਓ ਵੀ ਮਤਲਬ ਸੇਲ ਸੂਲ ਕਰਕੇ ਲਿਆਂਦੇ ਬੱਚੇ, ਉਹ ਉੱਡੇ ਆ ਜਾਂ ਤੁਹਾਡੀ ਹੋਮ ਬਰੀਡ ਉੱਡੀ ਆ?
ਨਹੀਂ ਭਾਜੀ, ਪਤਾ ਐਕਚੁਅਲੀ ਇਹ ਸਾਰੀ ਬਰੀਡ ਆਪਣੀ ਘਰ ਦੀ ਟੋਟਲ।
ਟੋਟਲ ਘਰ ਦੀ ਆ?
ਹਾਂਜੀ।
ਅੱਛਾ, ਇੱਕ ਵੀ?
ਨਹੀਂ ਨਹੀਂ, ਇਹ ਆਪਾਂ ਨੂੰ ਉਸਤਾਦ ਹੋਣੀ ਕਰਦੇ ਨੇ, ਹੈਂਡਲ ਕਰਦੇ ਰਹੇ ਨੇ।
ਅੱਛਾ ਜੀ।
ਤੇ ਆਪਣਾ ਵੀ ਬਾਕੀ ਉਸਤਾਦ ਹੋਣਾਂ ਨੂੰ ਕਿਹਾ ਸੀ ਵੀ ਦੋ ਆਪਾਂ ਬੰਦ ਛੱਡਨੇ ਤਾਂ, ਅੱਛਾ। ਦੋ ਨੰਗੇ ਛੱਡਾਂਗੇ ਆਪਾਂ। ਮੈਂ, ਉਸਤਾਦ ਜੀ, ਉਹ ਕਿੱਦਾਂ?
ਹਾਂ।
ਉਸਤਾਦ ਹੋਣੀ ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਹਾਨੂੰ ਲੱਗ ਜੂ ਪਤਾ।
ਅੱਛਾ, ਇਹ ਵੀ ਚੱਕਰ ਵੀ ਦੋ ਕਬੂਤਰ ਸਾਹਮਣੇ ਰਹਿਣਗੇ ਤੁਹਾਡੇ?
ਹਾਂਜੀ।
ਅੱਛਾ, ਤਿਆਰੀ ਤੁਹਾਡੀ ਇਸ ਹਿਸਾਬ ਨਾਲ ਆ।
ਹਾਂਜੀ, ਤੇ ਦੋ ਨੰਗੇ ਫਿਰੇ ਜਿਹੜੇ ਮੁਸਲਮਾਨ ਆਏ, ਉਹ ਕਹਿੰਦੇ, ਭਾਜੀ ਬਹਿ ਚੱਲੇ, ਬਹਿ ਚੱਲੇ। ਮੈਂ, ਬਹਿ ਕੇ ਵੇਖੋ 2 ਮਿੰਟ, ਜੇ ਬਹਿ ਕੇ ਦੱਸ ਦਿਓ।
ਅੱਛਾ।
7 ਵਜੇ ਤੋਂ ਉੱਡੇ ਸੀ ਕਬੂਤਰ ਆਪਣੇ, ਨੰਗੇ ਫਿਰਦੇ ਰਹੇ ਦੋ ਟਾਵਰ ਹੀ।
ਇਹ ਬੜੀ ਗੱਲ ਆ ਵੀ ਤੁਸੀਂ ਮਤਲਬ ਤੁਹਾਡੀ ਤਿਆਰੀ ਇਸ ਹਿਸਾਬ ਦੀ ਆ ਵੀ ਜੇ ਕਹਿ ਤਾ ਵੀ ਦੋ ਇਹ ਥੱਲੇ ਹੀ ਰਹਿਣਗੇ ਤੇ ਦੋ ਬੰਦ ਹੀ ਰਹਿਣਗੇ।
ਹਾਂਜੀ, ਉਸਤਾਦ ਹੋਣਾਂ ਨੇ ਉਸ ਹਿਸਾਬ ਨਾਲ ਬੱਚੇ ਛੱਡੇ ਸੀ ਆਪਣੇ।
ਅੱਛਾ, ਤਿਆਰੀ ਉਸ ਹਿਸਾਬ ਨਾਲ ਕੀਤੀ ਸੀ ਜਿਹੜੀ ਵੀ ਕੀਤੀ ਸੀ।
ਹਾਂਜੀ, ਹਾਂਜੀ।
ਵੀ ਇਹ ਭਾਜੀ ਜਿੱਦਾਂ ਮਤਲਬ ਦੋ ਬੱਚੇ ਤੁਹਾਡੇ ਡੋਬ 'ਚ ਆ, ਦੋ ਸਾਹਮਣੇ ਆ, ਇਹ ਫਿਰ ਤਿਆਰੀ ਦਾ ਹੀ ਆ ਤਰੀਕਾ?
ਹਾਂਜੀ, ਹਾਂਜੀ।
ਹਨਾ? ਅੱਛਾ।
ਉਹ ਭਾਜੀ ਬੈਠੇ ਵੱਡੇ।
ਅੱਛਾ ਜੀ।
ਉਸਤਾਦ ਦੀ ਮਿਹਰਬਾਨੀ ਨਾਲ ਸਾਰਾ ਕੁਝ।
ਉਸਤਾਦ ਜੀ, ਮਤਲਬ ਤੁਹਾਡੀ ਤਿਆਰੀ ਇਸ ਹਿਸਾਬ ਦੀ ਆ ਵੀ
ਜਿੱਦਾਂ ਆਪਾਂ ਸਮਾਨ ਹੀ ਕੋਈ ਲਾਉਣਾ ਕਬੂਤਰ ਨੂੰ, ਉਹਨੂੰ ਸਾਂਭਾਂਗੇ, ਉਸੇ ਹਿਸਾਬ ਨਾਲ ਉੱਡਣਾ ਕਬੂਤਰ ਨੇ।
ਹਾਂਜੀ। ਅੱਛਾ ਜੀ।
ਜਦੋਂ ਆਪਾਂ ਜ਼ਿਆਦਾ ਲਾ ਦਾਂਗੇ, ਕਬੂਤਰ ਨੇ ਵਾਪਸ ਹੀ ਨਹੀਂ ਆਉਣਾ।
ਵਾਪਸ ਨਹੀਂ ਆਉਣਾ।
ਉਹਨੂੰ ਕੰਡੀਸ਼ਨ ਦੇ ਹਿਸਾਬ ਨਾਲ ਲਾਵਾਂਗੇ, ਕਬੂਤਰ ਕਿਹੜੀ ਕੰਡੀਸ਼ਨ 'ਚ ਉੱਡਦਾ, ਉਸੇ ਹਿਸਾਬ ਨਾਲ ਕਬੂਤਰ ਆਪੇ ਘਰ ਆਏਗਾ।
ਘਰ ਬਿਲਕੁਲ, ਬਿਲਕੁਲ।
ਆਏਗਾ ਹੀ ਨਹੀਂ। ਬੰਦੀ ਵਾੜਨਾ, ਬੰਦੀ ਵਾੜ ਲਓ ਕਬੂਤਰ ਨੂੰ ਆਪਣੀ ਮਰਜ਼ੀ।
ਜਿੱਦਾਂ ਕਹਿੰਦੇ ਆ ਮਲਵਈ ਕਬੂਤਰ ਥੱਲੇ ਰਹਿੰਦੇ ਆ।
ਮਲਵਈ ਮੈਨੂੰ ਫੜਾ ਦਿਓ ਜਿੰਨੇ ਮਰਜ਼ੀ।
ਅੱਛਾ।
ਬੰਦੀ ਉੱਡਣਗੇ।
ਉਹ ਬੰਦੀ ਉੱਡਣਗੇ, ਤੁਹਾਡੀ ਤਿਆਰੀ ਲੱਗੇਗੀ ਤੇ ਬੰਦੀ ਉੱਡਣਗੇ। ਬਾਕੀ ਜੀ ਆਹ ਵੇਖ ਲਓ ਜੀ ਵਿਊ ਛੱਤ ਦਾ, ਠੀਕ ਆ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।